novel ਚਿੜੀਆਂ ਦਾ ਮਰਨ, ਭਾਗ ਅੱਠਵਾਂ। ਮੁਕਲਾਵਾ ਜੀਤੋ ਦੇ ਬਾਪੂ ਨੇ ਤਿੰਨ ਮਹੀਨਿਆਂ ਮਗਰੋਂ ਦਿੱਤਾ। ਉਹ ਸੋਚਦਾ ਸੀ, ਕਪਾਹ ਨਰਮਾ ਆ ਹਟੇ, ਇੱਕ ਪੀੜਾ ਜਾਵੇ, ਕੁੜੀ ਨੂੰ ਦੋ ਚਾਰ ਚੀਜ਼ਾਂ ਲਿਆ ਦਿਆਂ। ਮੁਕਲਾਵੇ ਵੀ ਆਈ ਜੀਤੋ ਨੂੰ ਉਹਦੇ ਭੂਆ ਦੇ ਮੁੰਡੇ ਤੇਜਵੰਤ ਹੋਰਾਂ ਨੇ ਥਾਣੇਦਾਰ ਤੇ ਉਸ ਦੇ ਸਾਰੇ ਟੱਬਰ ਨੂੰ ਰੋਟੀ ਕੀਤੀ। "ਕੀ ਗੱਲ ਜੀਤ, ਤੇਰੀ ਬੀਬੀ ਨਹੀਂ ਆਈ?" ਤੇਜਵੰਤ ਨੇ ਪੁੱਛਿਆ। "ਉਹ ਜੀ ਥਾਣੇਦਾਰਨੀ ਐ, ਉਸ ਦਾ ਆਉਣਾ ਕੋਈ ਮਖੌਲ ਐ?" ਜੀਤੋ ਦੀ ਥਾਂ ਉਹਦੇ ਸਹੁਰੇ ਨੇ ਜਵਾਬ ਦਿੱਤਾ। "ਤੁਸੀਂ ਦੱਸਦੇ ਤਾਂ ਅਸੀਂ ਟੈਕਸੀ ਭੇਜ ਦਿੰਦੇ।" "ਹਾਂ ਸੱਚ, ਟੈਕਸੀ ਤੋਂ ਯਾਦ ਆ ਗਿਆ, ਮੇਰਾ ਖ਼ਿਆਲ ਐ ਅਵਤਾਰ ਨੂੰ ਟੈਕਸੀ ਲੈ ਦੇਈਏ। ਪਾਸ-ਪੂਸ ਤਾਂ ਇਹ ਹੁੰਦਾ ਨਹੀਂ, ਤਿੰਨ ਸਾਲ ਹੋ ਗਏ ਐਫ਼. ਏ 'ਚ ਬੈਠੇ ਨੂੰ।" "ਥਾਣੇਦਾਰ ਦਾ ਪੁੱਤ ਹੈ ਜੀ, ਕੀ ਲੋੜ ਐ ਕੰਮ ਕਰਨ ਦੀ?" ਤੇਜਵੰਤ ਨੇ ਮਖੌਲ ਕੀਤਾ। "ਉਹ ਤਾਂ ਠੀਕ ਐ, ਪਰ ਅੱਜ-ਕੱਲ੍ਹ ਪਹਿਲਾਂ ਵਾਲਾ ਜ਼ਮਾਨਾ ਨਹੀਂ ਰਿਹਾ। ਅਗਲੇ ਝੱਟ ਉੱਤੇ ਜਾ ਕੇ ਸ਼ਿਕਾਇਤ ਕਰਦੇ ਨੇ। ਪਿੱਛੇ ਜਿਹੇ ਜ਼ਮੀਨ ਖ਼ਰੀਦੀ ਸੀ, ਉਹ ਵੀ ਅਵਤਾਰ ਦੀ ਬੀਬੀ ਦੇ ਨਾਉਂ ਖ਼ਰੀਦੀ, ਇਹ ਆਖ ਕੇ ਬਈ ਆਪਣੇ ਬਾਪ ਤੋਂ ਪੈਸੇ ਲਿਆਈਂ। ਮੈਂ ਕਿਹਾ ਹੋਰ ਇਨਕੁਆਇਰੀ ਨਾ ਹੋ ਜੇ। ਉੱਪਰਲੇ ਆਪ ਤਾਂ ਜੀ ਬੜੀ-ਬੜੀ ਥਾਈਂ ਹੱਥ ਮਾਰਦੇ ਨੇ ਤੇ ਹੇਠਲਿਆਂ ਨੂੰ ਆਖਣਗੇ ਪੌਣ ਹਜ਼ਾਰੀ ਹੋ ਜਾਓ। ਹੋ ਜੇ ਤਾਂ ਤੁਹਾਨੂੰ ਮੌਜ। ਜਿਹਨੇ ਮਾਰਿਆ ਉਹ ਵੀ ਚੜ੍ਹਾਵਾ ਦੇਵੇ ਤੇ ਜਿਹਦੇ ਮਾਰਿਆ ਉਹ ਵੀ ਚੜ੍ਹਾਵਾ ਦੇਵੇ।" "ਕਿੱਥੇ ਜੀ, ਅੱਜ-ਕੱਲ੍ਹ ਤਾਂ ਜੱਟ ਵੀ ਸਿਆਣੇ ਹੋ ਗਏ, ਲਾਲਿਆਂ ਵਾਂਗੂੰ ਗਾਲ੍ਹ ਦੋਪੜ ਨਾਲ। ਖਰੀ ਕੀਤੀ ਧੌਲ ਧੱਫੇ ਨਾਲ ਹੀ ਸਾਰ ਲੈਂਦੇ ਨੇ। ਕਤਲ ਤਾਂ ਬੜੇ ਘਟ ਗਏ। ਰਹਿੰਦਾ-ਖੂੰਹਦਾ ਭੱਠਾ ਪੰਚਾਇਤ ਨੇ ਬਿਠਾ ਤਾ। ਆਪ ਹੀ ਮਾਮਲਾ ਰਫ਼ਾ-ਦਫ਼ਾ ਕਰ ਦਿੰਦੇ ਨੇ। ਅੱਗੇ ਸੀ ਜੀ, ਇੱਕ ਅੱਧਾ ਕਸੂਰ ਤੇ ਪੰਜ-ਸੱਤ ਬੇਕਸੂਰ ਬੰਨ੍ਹ ਲਏ ਜਾਂਦੇ ਸੀ ਤੇ ਆਪੇ ਅਗਲੇ ਬੇਇੱਜ਼ਤੀ ਤੋਂ ਡਰਦੇ ਚਾਹੇ ਕਾਲੇ ਚੋਰ ਤੋਂ ਲਿਆਉਂਦੇ, ਜੋ ਮੰਗੋ ਲਿਆਉਂਦੇ ਸੀ। ਫਿਰ ਪੁਲਿਸ ਵਾਲਿਆਂ ਲਈ ਤਾਂ ਸਮਝੋ ਸਮਾਂ ਮੰਦਾ ਹੀ ਏ।" ਤੇਜਵੰਤ ਨੇ ਫਿਰ ਮਖੌਲ ਕੀਤਾ। "ਕੀ ਦੱਸੀਏ ਜੀ, ਪੁਲਿਸ ਦਾ ਤਾਂ ਅੱਗੇ ਵਰਗਾ ਰੋਅਬ ਹੀ ਨਹੀਂ ਰਿਹਾ। ਅੱਗੇ ਪਿੰਡ ਵਿੱਚ ਸਿਪਾਹੀ ਗਏ ਤੋਂ ਅਗਲੇ ਥਰ-ਥਰ ਕੰਬਦੇ ਸੀ ਤੇ ਹੁਣ ਭਾਵੇਂ ਥਾਣੇਦਾਰ ਦਾ ਪਿਓ ਵੀ ਚਲਿਆ ਜਾਵੇ, ਸਾਲੇ ਬਿਨਾਂ ਸੱਦੇ ਦਰਵਾਜ਼ਾ ਕਿਹੜਾ ਕਿਹੜਾ ਆਉਂਦੇ ਨੇ। ਖਾਣ-ਪੀਣ ਦਾ ਪ੍ਰਬੰਧ ਕਰਨਾ ਤਾਂ ਇੱਕ ਪਾਸੇ ਰਿਹਾ।" ਜੀਤੋ ਇਸ ਵੇਲੇ ਪਤਾ ਨਹੀਂ ਕੀ ਸੋਚ ਰਹੀ ਸੀ, ਪਰ ਅਵਤਾਰ ਥਾਣੇਦਾਰ ਪਿਓ ਦੀਆਂ ਗੱਲਾਂ ਬੜੇ ਧਿਆਨ ਨਾਲ ਸੁਣ ਰਿਹਾ ਸੀ। "ਤੁਸੀਂ ਅਵਤਾਰ ਨੂੰ ਪੁਲਿਸ ਵਿੱਚ ਭਰਤੀ ਕਰਵਾ ਦੇਣਾ ਸੀ।" ਤੇਜਵੰਤ ਨੇ ਲੁਕਵੀਂ ਜਿਹੀ ਟਕੋਰ ਕੀਤੀ। ਜੀਤੋ ਨੇ ਨਜ਼ਰਾਂ ਚੁੱਕ ਕੇ ਤੇਜਵੰਤ ਵੱਲ ਵੇਖਿਆ ਤੇ ਫਿਰ ਨਜ਼ਰਾਂ ਝੁਕਾ ਲਈਆਂ। "ਪੁਲਿਸ ਲਈ ਤਾਂ ਬੰਦਾ ਬੜਾ ਚਲਾਕ ਚਾਹੀਦਾ, ਇਹ ਤਾਂ ਨਿਰਾ ਮਾਂ ਦੇ ਗਿਆ। ਅਖੇ ਦੇਖਣ ਨੂੰ ਬੀਬੀ ਪੰਜ ਹਜ਼ਾਰੀ ਊ, ਬੀਬੀ ਝੋਲੇ ਦੀ ਮਾਰੀ। ਐਫ਼. ਏ ਤਾਂ ਤਿੰਨ ਸਾਲਾਂ 'ਚ ਹੀ ਨਹੀਂ ਪਾਸ ਹੋਈ ਤੇ ਆਪ ਪਾਪਾ ਜੀ ਦਸਵੀਂ ਫੇਲ੍ਹ ਨੇ।" ਅਵਤਾਰ ਨੇ ਮਜ਼ਾਕ ਕੀਤਾ। "ਓਏ ਸਾਡੇ ਵੇਲੇ ਹੋਰ ਸੀ, ਉਦੋਂ ਤਾਂ ਪੰਜਵੀਂ-ਪੰਜਵੀਂ ਪੜ੍ਹੇ ਤਹਿਸੀਲਦਾਰ ਹੁੰਦੇ ਸੀ, ਪਰ ਚੌਦਾਂ-ਚੌਦਾਂ ਪੜ੍ਹੇ ਚਪੜਾਸੀ ਲੱਗਦੇ ਨੇ।"
ਅੱਜ ਚੌਦਾਂ-ਚੌਦਾਂ ਪੜ੍ਹੇ ਚਪੜਾਸੀ ਲੱਗਦੇ ਨੇ। ਤੁਸੀਂ ਮੈਨੂੰ ਟੈਕਸੀ ਲੈ ਦਿਓ, ਫਿਰ ਦੇਖਿਓ। ਤੁਸੀਂ ਦਸ-ਵੀਹ ਹਜ਼ਾਰ ਰੁਪਏ ਆਪਣੇ ਸਹੁਰੇ ਤੋਂ ਲਿਆ, ਬਾਕੀ ਮੈਂ ਪਾ ਦੂੰ। ਉਹਨਾਂ ਨੰਗਾਂ ਨੇ ਕੀ ਦੇਣਾ? ਉਹਨਾਂ ਨੇ ਤਾਂ ਮੋਟਰ ਸਾਈਕਲ ਵੀ ਦੇਸੀ ਲੈ ਕੇ ਦਿੱਤਾ। ਅੱਜ-ਕੱਲ੍ਹ ਤਾਂ ਜੱਟਾਂ ਦੇ ਥਾਉਂ ਨਹੀਂ ਥਿਆਉਂਦੇ ਪੈਸੇ ਧਰਨ ਨੂੰ, ਤਾਂ ਭਾਅ ਤਾਂ ਦੇਖ ਜਿਣਸਾਂ ਦੇ। ਕੱਲਾ-ਕਹਿਰਾ ਜਿਹਾ ਹੋਣ ਕਰਕੇ ਮਾਮੇ ਦਾ ਤਾਂ ਕੰਮ ਢਿੱਲਾ ਈ ਐ, ਤੇਜਵੰਤ ਨੇ ਜਿਵੇਂ ਸਫ਼ਾਈ ਪੇਸ਼ ਕੀਤੀ। ਵਹੁਟੀ ਨੂੰ ਚਾਹੀਦਾ ਆਪਣੇ ਹਿੱਸੇ ਦੀ ਜ਼ਮੀਨ ਵੇਚ ਦੇਵੇ, ਅਸੀਂ ਕਿਹੜਾ ਉੱਥੇ ਖੇਤੀ ਕਰਵਾਉਣ ਜਾਂਦੇ ਆਂ। ਥਾਣੇਦਾਰ ਨੇ ਜਿਵੇਂ ਸਲਾਹ ਦਿੱਤੀ। ਬਾਪੂ ਜਿਉਂਦਾ ਰਹੇ, ਫਿਰ ਮਹਿੰਦਰ ਜਿਉਂਦਾ ਰਹੇ, ਮੈਂ ਜ਼ਮੀਨ ਕੀ ਕਰਨੀ ਐ? ਜੀਤੋ ਬੋਲੀ। ਉਹੀ ਜਿਉਂਦੇ ਰਹਿਣ ਤੇ ਮੈਂ ਭਾਵੇਂ ਮਰ ਜਾਂ, ਹੈ ਨਾ? ਅਵਤਾਰ ਨੇ ਮਖੌਲ ਕੀਤਾ। ਇੱਧਰਲੇ ਪਿੰਡਾਂ ਕੰਨੀਂ ਘੱਟ ਈ ਰਿਵਾਜ ਐ ਕੁੜੀਆਂ ਨੂੰ ਜ਼ਮੀਨ ਦੇਣ ਦਾ, ਕੁੜੀਆਂ ਆਪ ਹੀ ਨਹੀਂ ਸ਼ਰੀਕਣੀਆਂ ਬਣਦੀਆਂ ਜਾ ਕੇ, ਤੇਜਵੰਤ ਨੇ ਕਿਹਾ। ਲਓ ਜੀ, ਜਦੋਂ ਸਰਕਾਰ ਨੇ ਹੱਕ ਰੱਖ ਤਾ, ਕਿਉਂ ਨਾ ਲਿਆਵੇ? ਬੁੜ੍ਹੇ ਨੂੰ ਚਾਹੀਦਾ ਜਿਉਂਦੇ ਹੀ ਸੰਭਾ ਦੇਵੇ, ਪਿੱਛੋਂ ਵਾਧੂ ਮੁੰਡੇ ਨਾਲ ਝਗੜਦੇ ਫਿਰਾਂਗੇ, ਥਾਣੇਦਾਰ ਨੇ ਰੰਗੀ ਹੋਈ ਦਾੜ੍ਹੀ ਮੁੱਛਾਂ ਉੱਤੇ ਹੱਥ ਫੇਰਦਿਆਂ ਕਿਹਾ। ਬੁਰਕੀ ਜੀਤੋ ਦੇ ਜਿਵੇਂ ਗਲੇ ਵਿੱਚ ਹੀ ਫੁੱਲਣ ਲੱਗੀ। ਉਹਨੇ ਪਲੇਟ ਪਰ੍ਹਾਂ ਕਰਕੇ ਪਾਣੀ ਦਾ ਗਲਾਸ ਚੁੱਕਿਆ ਤੇ ਇੱਕੋ ਸਾਹ 'ਚ ਪੀ ਗਈ। ਗਹਿਣੇ ਉਤਾਰ ਦਿੱਤੇ ਹੋਣੇ? ਤੇਜਵੰਤ ਦੀ ਧੀ ਹਰਜੀਤ ਨੇ ਚੁੱਪ ਜਿਹੀ ਵਰਤੀ ਦੇਖ ਜੀਤੋ ਨੂੰ ਪੁੱਛਿਆ। ਬੀਬੀ ਨੇ ਲੈ ਕੇ ਰੱਖ ਲਏ, ਆਖਦੀ ਸੀ ਮੈਲੇ ਹੋ ਜਾਣਗੇ। ਕਿਤੇ ਮੰਗ ਕਿਤੇ ਮੰਗ ਕੇ ਤਾਂ ਨਹੀਂ ਸੀ ਪਾਏ? ਤੇਜਵੰਤ ਦੀ ਵਹੁਟੀ ਨੇ ਮਖੌਲ ਕੀਤਾ। ਏਸ ਦੀ ਬੀਬੀ ਨੇ ਆਪਣੇ ਹੀ ਪਾਏ ਸੀ, ਲੈ ਲਏ ਹੋਣੇ ਆ। ਚੱਲ ਨਵੇਂ ਕਰਵਾ ਦੇਵਾਂਗੇ, ਜੀਤੋ ਦੇ ਥਾਣੇਦਾਰ ਸਹੁਰੇ ਨੇ ਉਸ ਵੱਲ ਦੇਖ ਕੇ ਕਿਹਾ। ਕੱਲ੍ਹ ਜਦੋਂ ਪੇਟੀ ਦੀ ਚਾਬੀ ਬੀਬੀ ਨੇ ਲੈ ਲਈ, ਇਸ ਨੇ ਸਾਰਾ ਦਿਨ ਰੋਟੀ ਨਹੀਂ ਖਾਧੀ, ਅਵਤਾਰ ਨੇ ਜਿਵੇਂ ਜੀਤੋ ਦੀ ਸ਼ਿਕਾਇਤ ਲਗਾਈ। ਉਸ ਨੇ ਕੀਹਨੂੰ ਦੇਣਾ? ਚਲੋ ਚੰਗਾ, ਆਪੇ ਸਾਂਭਦੀ ਫਿਰੂਗੀ, ਥਾਣੇਦਾਰ ਬੋਲਿਆ। ਮੈਂ ਤਾਂ ਲੱਗਿਆ ਸੀ ਲਾਉਣ ਇਸ ਦੇ ਦੋ ਰਪਟੇ, ਬਈ ਬੀਬੀ ਕੋਈ ਬੇਗਾਨੀ ਏ, ਜੇ ਚਾਬੀ ਈ ਲੈ ਲਈ ਤਾਂ ਕੀ ਹੋਇਆ? ਪਰ ਜੀਤੋ ਤੁਹਾਡੇ ਨਾਲੋਂ ਤਕੜੀ ਐ, ਕਿਸੇ ਦਿਨ ਅੰਦਰ ਅੜਾ ਕੇ ਕੁੱਟੂ, ਹਰਜੀਤ ਨੇ ਮਖੌਲ ਕੀਤਾ। ਲੈ ਕੁੱਟੂ ਨਾ ਕੁੱਟੂ, ਜਾਨ ਦੀ ਚਾਹੀਦੀ ਐ, ਮੈਂ ਥਾਣੇ ਫੜਾ ਆਊਂਗਾ, ਅਵਤਾਰ ਬੋਲਿਆ। ਬੱਲੇ ਓਏ ਥਾਣੇਦਾਰ ਦਿਆ ਪੁੱਤਰਾ, ਥਾਣੇਦਾਰ ਉੱਤਮ ਸਿੰਘ ਨੇ ਹੱਸ ਕੇ ਕਿਹਾ। ਚਲੋ ਜੀ, ਹੋਰ ਗੱਲਾਂ ਦੀਆਂ ਗੱਲਾਂ, ਸਾਨੂੰ ਕੁੜੀ ਚੰਗੀ ਮਿਲ ਗਈ, ਥਾਣੇਦਾਰ ਨੇ ਜੀਤੋ ਵੱਲ ਦੇਖ ਕੇ ਹੱਸ ਕੇ ਕਿਹਾ। ਇਸ ਦੀ ਕਿਸਮਤ ਹੀ ਜ਼ੋਰਾਵਰ ਸੀ, ਜੋ ਤੁਹਾਡੇ ਘਰ ਲੈ ਆਈ, ਥਾਣੇਦਾਰ ਦੀ ਨੂੰਹ ਜ਼ੁਬਾਨੀ ਸੀ, ਤੇਜਵੰਤ ਬੋਲਿਆ। ਇਸ ਦੀ ਬੀਬੀ ਨਾਂਹ-ਨੁੱਕਰ ਜਿਹੀ ਕਰਦੀ ਸੀ, ਆਖੇ ਕੁੜੀ ਦੀ ਮਾਂ ਬਾਰੇ ਲੋਕ ਦੱਸਦੇ ਨੇ। ਮੈਂ ਕਿਹਾ, ਭਲੀਏ ਮਾਣਸੇ, ਇਸ ਵਿੱਚ ਕੁੜੀ ਦਾ ਕੀ ਕਸੂਰ ਐ? ਜੀਤ ਵਰਗੀ ਕਾਮੀ ਨਾਲੇ ਸਿਆਣੀ ਕੀਹਨੂੰ ਕੀਹਨੇ ਹੋਰ ਲੈ ਜਾਣੀ ਐ? ਤੇਜਵੰਤ ਦੀ ਘਰਵਾਲੀ ਨੇ ਗੱਲ ਬਦਲੀ। ਸਾਨੂੰ ਜੀ ਬਹੁਤ ਸਿਆਣੀ ਦੀ ਲੋੜ ਕੀ ਲੋੜ ਐ? ਬੱਸ ਸਾਨੂੰ ਤਾਂ ਸਾਡੇ ਟੱਬਰ ਮੁਤਾਬਕ ਚਾਹੀਦੀ ਐ, ਥਾਣੇਦਾਰ ਨੇ ਆਖਿਆ। ਜੀਤੋ ਉੱਠ ਕੇ ਅੰਦਰ ਗੁਸਲਖਾਨੇ ਵਿੱਚ ਹੱਥ ਧੋਣ ਚਲੀ ਗਈ। ਧੰਨਵਾਦ।